ਡੈਡੀ ਤੋਂ ਲੈ ਲਾਂਗੀ ਮੈਂ। ਮੰਮੀ ਜੀ, 190, 199। ਹਾਏ, ਇੰਨਾ ਕੱਪੜਾ, ਇੰਨਾ ਵਧੀਆ ਸੋਹਣਾ ਸੂਟ ਦਾ ਕੱਪੜਾ ਵੀ।
ਇਹ ਜੀ ਬਾਲਾ ਜੀ ਦਾ ਆਸ਼ੀਰਵਾਦ ਹੈ ਜੀ। ਬਹੁਤ ਸਾਲ ਦੀ ਸਾਡੇ ਫਾਦਰ ਸਾਹਿਬ ਦੀ 35 ਸਾਲ ਪੁਰਾਣੀ ਇਹ ਦੁਕਾਨ ਹੈ ਜੀ। ਉਹਨਾਂ ਦੀ ਮਿਹਨਤ ਹੈ ਜੀ। ਬਾਕੀ ਗਾਹਕਾਂ ਦਾ ਬਹੁਤ ਆਸ਼ੀਰਵਾਦ ਔਰ ਪਿਆਰ ਮਿਲਦਾ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ। Welcome ਹੈ ਤੁਹਾਡਾ MeetPreet vlog ਵਿੱਚ। ਅੱਜ ਮੈਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਈ ਹਾਂ। ਉਹਦੇ ਲਈ ਅਸੀਂ ਜਾ ਰਹੇ ਹਾਂ ਸਮਰਾਲੇ ਤੇ ਮੈਂ ਇਹ ਵੀਡੀਓ ਬਹੁਤ ਹੀ ਇੰਪੋਰਟੈਂਟ ਹੋਊਗੀ ਮੇਰੀਆਂ ਭੈਣਾਂ ਵਾਸਤੇ, ਉਹਨਾਂ ਵਾਸਤੇ ਖਾਸ ਮੈਂ ਵੀਡੀਓ ਤਿਆਰ ਕੀਤੀ ਹੈ। ਸੋਚਿਆ ਸੀਗਾ ਇਹ ਵਾਲਾ ਕੰਟੈਂਟ ਕਿ ਉਹਨਾਂ ਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਨੀਡ ਆ। ਬਾਕੀ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਪਿਆਰ ਐਵੇਂ ਹੀ ਦਿੰਦੇ ਰਹੋ ਜਿਵੇਂ ਤੁਸੀਂ ਦੇ ਰਹੇ ਹੋ। ਚੈਨਲ ਨੂੰ ਕਰਦੇ ਰਹੋ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੈ। ਅੱਜ ਮੇਰੀਆਂ ਭੈਣਾਂ ਵਾਸਤੇ ਬਹੁਤ ਇੰਪੋਰਟੈਂਟ ਵੀਡੀਓ ਹੈ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਅੱਗੇ ਵੀ ਬਣੇ ਰਹੋ। ਵੀਡੀਓ ਮੈਂ ਤੁਹਾਨੂੰ ਦਿਖਾਉਂਗੀ ਮੈਂ ਸਮਰਾਲੇ ਕੀ ਕਰਨ ਚੱਲੀ ਹਾਂ। ਸਪੈਸ਼ਲ ਲੇਡੀਜ਼ ਲਈ ਵੀਡੀਓ ਹੈ ਇਹ। ਸਾਡੇ YouTube channel ਤੇ ਅੱਜ 300 ਸਬਸਕ੍ਰਾਈਬਰ ਕੰਪਲੀਟ ਹੋ ਗਏ। ਇਹ ਤੁਹਾਡੇ ਪਿਆਰ ਨਾਲ ਹੋਏ ਨੇ, ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you. ਤੁਸੀਂ ਐਵੇਂ ਹੀ ਪਿਆਰ ਦਿੰਦੇ ਰਹੋ, ਅਸੀਂ ਤੁਹਾਡੇ ਲਈ ਬਹੁਤ ਵਧੀਆ ਵਧੀਆ ਵੀਡੀਓਜ਼ ਲੈ ਕੇ ਆਵਾਂਗੇ। ਤੇ ਤੁਸੀਂ ਸਾਡੇ ਚੈਨਲ ਨੂੰ ਹੋਰ ਅੱਗੇ ਜਾ ਕੇ ਸਬਸਕ੍ਰਾਈਬ ਕਰੋ ਤੇ ਵੀਡੀਓਜ਼ ਨੂੰ ਲਾਈਕ ਕਰਿਆ ਕਰੋ। ਡੈਡੀ ਤੋਂ ਲੈ ਲਾਂਗੀ ਮੈਂ। ਮੰਮੀ ਜੀ, 190, 199।
200-200 ਦਾ ਸੂਟ ਵੇਚਦੇ।
ਠੀਕ ਹੈ ਜੀ।
ਨਾ ਫਿਰ ਨੀਚੇ ਦਾ ਗਾਹਕ। ਪ੍ਰਿੰਟਾਂ ਇੱਕ ਤੋਂ ਇੱਕ ਪ੍ਰਿੰਟ ਹੋਏਗੀ। ਕੱਪੜਾ ਦਾ ਕੋਈ ਲਾਂਭਾ ਨਹੀਂ ਹੈ, 1000 ਵਾਲਾ ਖਰਾਬ ਹੋ ਜੂ, ਕੱਪੜਾ ਨਹੀਂ ਖਰਾਬ ਹੋਊ। ਅੱਗੇ ਗਾਹਕ ਬੈਠਾ ਵੀ ਪਾਇਆ ਜੀ ਮੈਂ।
ਮੈਂ ਵੇਚਣੇ ਵੀ ਨੇ ਸੂਟ, ਫਿਰ ਜੇ ਮੈਂ ਵਿੱਚ ਦੱਸਣ ਲੱਗ ਗਈ ਰੇਟ, ਫਿਰ ਮੇਰਾ ਕੰਮ ਉਹ ਹੋਊਗਾ।
ਕਈ ਆਈਟਮਾਂ ਅਸੀਂ ਨਹੀਂ ਵੀਡੀਓ 'ਚ ਵੀ ਪਾ ਹੁੰਦੀਆਂ, ਕਈ ਇੰਨੀ ਲੰਬੀ ਨਹੀਂ ਦੇਖਦਾ ਅਗਲਾ।
ਹਾਂਜੀ ਹਾਂਜੀ, ਇਹ ਤਾਂ ਹੈ ਜੀ। ਹਾਂਜੀ ਹਾਂਜੀ। ਨਹੀਂ ਅੰਮਾ, ਇਹ ਵੀ ਪੰਜ ਕੁ ਪੀਸ ਲੈ ਲਈਏ।
ਅਸੀਂ ਉਹ ਬਣਾਉਂਦੇ ਨੇ ਵੀਡੀਓ। ਦੁਪੱਟੇ ਖੁੱਲ੍ਹੇ ਡੁੱਲੇ ਹੋਣਗੇ, ਇਹ ਨਹੀਂ ਉਹ ਛੋਟਾ ਜਿਹਾ ਸਾਈਜ਼ ਵਿੱਚ ਹੋਰ ਸਾਈਜ਼ ਨਹੀਂ ਹੋਊਗਾ।
ਕਾਟਨ ਦੇ, ਹਾਂਜੀ।
ਹਾਂਜੀ, ਇਹਦਾ ਕੀ ਪ੍ਰਾਈਸ?
199।
ਅਸੀਂ ਇਹ ਵਾਲੀ ਸ਼ਾਪ ਤੋਂ ਨਾ ਆਪਣੇ ਘਰ ਵੇਅਰ ਕਰਨ ਲਈ, ਸੇਲ ਕਰਨ ਲਈ ਬਹੁਤ ਸਹੀ ਪ੍ਰਾਈਜ਼ ਆ।
ਇਹ ਮਾਲ ਵੀ ਸਾਡੇ ਕੋਲ ਪੂਰਾ ਹੁੰਦੇ ਆ, ਬਹੁਤ ਘੱਟ ਦਿਖਾਉਂਦੇ ਆ।
25-30 ਸੂਟ ਬਾਏ ਕਰ ਲਏ ਅਸੀਂ ਤੇ ਤੁਹਾਨੂੰ ਦਿਖਾਉਂਗੇ ਵੀ ਇਹਨਾਂ ਦਾ ਪ੍ਰਾਈਜ਼ ਕਿੰਨਾ ਕੁ।
12 ਕਲਰ ਦਊਂਗਾ, ਕੋਈ ਇੱਕ ਅੱਧਾ ਕਲਰ ਡਿਜ਼ਾਈਨ ਤਿੰਨ ਨੇ।
ਘਰੇ ਜਾ ਕੇ ਦੱਸੂੰਗੀ ਮੈਂ ਸਾਰੇ ਪ੍ਰਾਈਜ਼।
ਕੋਈ ਲੰਬਾਈ ਭਾਵੇਂ ਜਿਵੇਂ ਕੁੜੀਆਂ ਕਹਿੰਦੀਆਂ ਅਸੀਂ ਅੱਜ ਕੱਲ੍ਹ 50 ਇੰਚ ਲੰਬਾਈ ਰੱਖਣੀ ਹੈ, 45 ਰੱਖਣੀ, ਕਿੰਨੀ ਮਰਜ਼ੀ ਰੱਖ ਲਓ, ਵਿੱਚ ਕੱਪੜਾ ਫੋਲਡ ਆ ਜੀ।
ਬਹੁਤ ਵਧੀਆ ਸੂਟਸ ਮਿਲਦੇ ਨੇ ਤੁਹਾਨੂੰ। ਘਰੇ ਜਾ ਕੇ ਮੈਂ ਸਾਰੇ ਖੋਲ੍ਹ ਕੇ ਦਿਖਾਉਂਗੀ ਕਿਹੜੇ ਕਿਹੜੇ ਸੂਟਸ ਲਏ ਨੇ।
ਦੁਪੱਟਾ ਦੇਖੋ, ਸੂਟ ਆਪਣਾ ਸਵਾ ਕੇ ਦੇਖੋ ਇੱਕ, ਇਹ ਤੁਹਾਨੂੰ ਪਤਾ ਲੱਗਣਾ।
ਇਹ ਕਿੰਨੇ ਔਰੇਂਜ
ਹੂੰ।
ਇਹਦਾ ਤਿੰਨੇ ਸੈੱਟ ਕਰ ਲੈਂਦੇ।
ਪਾਣੀ ਪੀਓਗੇ ਵੀਰੇ?
ਔਰੇਂਜ ਲੈਣਾ?
ਪਾਣੀ ਕਿਆ ਵਿੱਚ
ਲੈ ਲੈਂਦੇ ਹਾਂ ਜੀ।
ਲੈ।
ਤਿੰਨੇ ਸੈੱਟ ਕਰ ਲਓ ਇਹ।
ਪਹਿਲੇ ਗੁੜੀਆਂ ਨੂੰ ਕਹਦੇ ਪਾਣੀ
ਇਹ ਵੀ ਜੀ, ਇਹ ਵੀ ਲਵਾਂ।
ਹੂੰ। ਕਿੰਨੇ ਹੋ ਗਏ?
ਭਰ ਲੈਂਦੋ ਚਾਰ
1 2 3 4 5 6 7 8 9 10 ਹੋ ਗਏ ਮਾਂ।
10।
10 ਦੋ ਆ ਰਹਿ ਗਏ ਬਸ।
ਕਲਰ।
ਇਹ ਨਾ ਆਹ ਲੱਗਦੇ, ਆਹ ਕਲਰ ਮੈਨੂੰ ਜ਼ਿਆਦਾ ਸੋਹਣਾ ਲੱਗਿਆ।
ਆ ਦੇਖ ਤਾਂ
ਹੈ ਲਿਆ ਆਪਾਂ, ਦੇਖੋ।
ਲੈ ਲਿਆ।
ਹਾਂਜੀ।
ਅੱਗੇ ਦਿਖਾ।
ਹਾਂਜੀ।
ਅੱਗੇ ਦਿਖਾ।
12 ਕਰਤੇ ਇਹਨਾਂ ਨੇ ਮੰਮੀ। 11 ਇੱਕ ਲਏ ਨੇ ਤੇ ਦੂਸਰੇ ਪਤਾ ਨਹੀਂ ਕਿੰਨੇ ਲਏ ਨੇ, 6 ਪਤਾ ਨਹੀਂ 5 ਇੱਕ ਲਏ ਨੇ, 5 ਇੱਕ ਲਏ ਨੇ।
8 ਨੰਬਰ, 7 ਨੰਬਰ ਦਾ
ਮੰਮੀ ਲਾਈਟ
ਰੇਟ ਹੀ ਘਟਾ ਕੇ ਲਾ ਰਹੇ ਮੈਂ ਤੁਹਾਨੂੰ, ਪੀਸ ਆਖਰੀ ਸੈੱਟ ਹੈ।
ਪਰ ਸਾਨੂੰ ਪਤਾ ਨਹੀਂ ਹੈ।
ਚਾਰ ਨੇ ਕਹਿੰਦੇ, ਘੱਟ ਘੱਟ ਕਰਕੇ ਦੇ ਰਹੇ ਆ।
ਚਾਰ ਨੇ ਲੈ ਲਈਏ।
ਯਾਰ ਉਹ
ਲੈ ਲੈਂਦੇ ਹਾਂ ਜੀ।
ਲੈ ਲਓ ਫਿਰ, ਚਾਰੇ ਦੇ ਦਿਓ ਇਹ ਬਸ ਤੁਸੀਂ ਹੈ ਨਾ, ਇੰਨੇ ਕਰ ਦਿਓ ਫਿਲਹਾਲ ਇੰਨਾ।
350 ਸੂਟ ਲਾਤਾ ਮੈਂ। ਆ ਟੇਪਿੰਗ ਪਰਚੀਆਂ ਲਾ ਦੀ ਆਪਣੀਆਂ।
ਹਾਂਜੀ ਹਾਂ।
ਹਾਂਜੀ ਹਾਂਜੀ। ਇਹ ਕਿੰਨੇ ਦੇ ਨੇ? ਓਕੇ, ਸੈਮੀ ਸਟਿਚ ਨੇ। ਅਸੀਂ ਆਏ ਸੀਗੇ ਕ੍ਰਿਸ਼ਨ ਦੀ ਹੱਟੀ 'ਤੇ। ਇੱਥੇ ਬਹੁਤ ਜ਼ਿਆਦਾ ਵਰਾਇਟੀ ਹੈ, ਬਹੁਤ ਟਾਈਪਸ ਦੇ ਸੂਟਸ ਨੇ।
ਕੋਈ ਬਿਨਾਂ ਦੁਪੱਟੇ ਤੋਂ।
ਆਪਣੇ ਬਜਟ ਦੇ ਅਕੋਰਡਿੰਗ ਆਪਾਂ ਬਹੁਤ ਸਾਰੇ ਸੂਟਸ ਲੈ ਸਕਦੇ ਹਾਂ। ਜਿਵੇਂ ਆਪਾਂ ਹੋਰ ਕਿਤੇ ਆਪਾਂ ਕਈ ਅਫੋਰਡ ਨਹੀਂ ਕਰ ਸਕਦੇ, ਆਪਣੇ ਬਜਟ ਦੇ ਅਕੋਰਡਿੰਗ ਇੰਨੇ ਪਿਆਰੇ ਪਿਆਰੇ ਫੈਬਰਿਕਸ, ਕਲਰਸ ਅਤੇ ਸਟੱਫ ਵੀ ਇੰਨਾ ਵਧੀਆ, ਗਰਮੀ ਲਈ ਬਹੁਤ ਜ਼ਿਆਦਾ ਵਧੀਆ ਸਟੱਫ ਹੈ। ਤਾਂ ਤੁਸੀਂ ਜ਼ਰੂਰ ਵਿਜ਼ਿਟ ਕਰਿਓ। ਅਸੀਂ ਵੀ ਵਿਜ਼ਿਟ ਕੀਤਾ ਸੀਗਾ, ਅਸੀਂ ਨੈਕਸਟ ਟਾਈਮ ਫੇਰ ਆਉਂਗੇ। ਅਸੀਂ ਸੇਲ ਲਈ ਵੀ ਸੂਟਸ ਲਏ ਨੇ ਬਹੁਤ ਸਾਰੇ। ਤੁਹਾਨੂੰ ਘਰੇ ਜਾ ਕੇ ਮੈਂ ਵੀਡੀਓ ਪਾਉਂਗੀ, ਤੁਸੀਂ ਸਾਰੇ ਦੇਖਿਓ। ਮੈਨੂੰ ਐਕਚੁਅਲੀ ਯਾਦ ਨਹੀਂ ਹੈਗਾ ਮੈਂ ਕਿੰਨੇ ਸੂਟ ਲਏ, ਕਾਊਂਟਿੰਗ ਘਰੇ ਜਾ ਕੇ ਕਰਕੇ ਦੱਸੂੰਗੀ ਤੁਹਾਨੂੰ। ਮੈਂ ਆਪਣੇ ਵੀ ਤਿੰਨ ਚਾਰ ਸੂਟਸ ਲੈ ਲਏ ਵਿੱਚ, ਬਹੁਤ ਵਧੀਆ ਲੱਗੇ ਮੈਨੂੰ। ਵਿੱਚ ਵਿੱਚ ਮੈਂ ਆਪਣੇ ਕਿਹਾ ਖੁਦ ਵੀ ਸਟਿਚ ਕਰੂੰਗੀ, ਤਾਂ ਹੀ ਮੈਨੂੰ ਦੇਖ ਕੇ ਕੋਈ ਕਹੂਗਾ ਵੀ ਤੁਸੀਂ ਵੀ ਸਟਿਚ ਕੀਤਾ ਹੋਇਆ। ਮੈਂ ਆਪਣੇ ਬੁਟੀਕ ਲਈ ਸੂਟਸ ਲਏ ਨੇ ਅਤੇ ਮੈਂ ਉਹ ਸੇਲਸ ਕਰਨੇ ਨੇ ਆਪਣੀ ਬੁਟੀਕ 'ਤੇ। ਮੈਂ ਆਪਣਾ ਬੁਟੀਕ ਦਾ ਕੰਮ ਵੀ ਕਰਦੀ ਹਾਂ, ਮੈਨੂੰ ਸਟਿਚਿੰਗ ਵੀ ਆਉਂਦੀ ਹੈ, ਤਾਂ ਉਹਦੇ ਲਈ ਮੈਂ ਸਪੈਸ਼ਲ ਅੱਜ ਵਿਜ਼ਿਟ ਕੀਤਾ ਸੀਗਾ ਉਰੇ ਸੂਟਸ ਲਈ। ਤਾਂ ਫਿਰ ਤੁਹਾਨੂੰ ਦੱਸੂੰਗੀ ਮੈਂ ਘਰੇ ਆ ਕੇ, ਮੈਂ ਕਾਊਂਟ ਕਰਕੇ ਟੋਟਲ ਕਿੰਨੇ ਕੁ ਸੂਟ ਲਏ ਨੇ। ਵਿੱਚ ਮੈਂ ਆਪਣੇ ਵੀ ਲੈ ਲਏ ਤਿੰਨ ਚਾਰ ਸੂਟਸ, ਘਰੇ ਜਾ ਕੇ ਦਿਖਾਊਂਗੀ ਤੁਹਾਨੂੰ ਸਾਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਜਿਹੜੇ ਆਪਣੇ ਕ੍ਰਿਸ਼ਨ ਦੀ ਹੱਟੀ ਤੇ ਪਹੁੰਚੇ ਸੀਗੇ, ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਓਨਰ ਸੀਗੇ, ਉਹਨਾਂ ਨਾਲ ਤੁਹਾਨੂੰ ਇੱਕ ਵਾਰੀ ਮਿਲਾ ਦਿੰਦੇ ਹਾਂ ਤੇ ਪ੍ਰੋਪਰ ਉਹਨਾਂ ਤੋਂ ਸਾਰਾ ਕੁਝ ਪੁੱਛ ਲੈਂਦੇ ਹਾਂ, ਨਾਲੇ ਕੀ ਹਿਸਾਬ ਕਿਤਾਬ ਆ, ਕਿਵੇਂ ਬੰਪਰ ਸੇਲ ਚੱਲਦੀ ਪਈ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਤਿਕਾਰਯੋਗ ਗਾਹਕਾਂ ਨੂੰ ਜੀ, ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਾਮ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।
ਤੇ ਭਾਜੀ, ਅਸੀਂ ਅੱਜ ਤੁਹਾਡੀ ਸ਼ਾਪ ਤੇ ਪਹੁੰਚੇ ਹਾਂ ਤੇ ਮਤਲਬ ਬਹੁਤ ਵਧੀਆ ਲੱਗਿਆ ਤੇ ਅਸੀਂ ਦੇਖਿਆ ਨਾ, ਮਤਲਬ ਬਹੁਤ ਜ਼ਿਆਦਾ ਤੁਹਾਡੇ ਕੋਲ ਵੈਰਾਈਟੀ ਆ, ਹਰ ਇੱਕ ਰੇਟ ਵੀ ਵਧੀਆ, ਸਾਰਾ ਕੁਛ।
ਹਾਂਜੀ ਹਾਂਜੀ ਸਰ।
ਤੇ ਤੁਸੀਂ ਮਤਲਬ ਇਹ ਚੀਜ਼ ਦੱਸਿਓ ਕਿ ਮਤਲਬ ਇੰਨੇ ਘੱਟ ਰੇਟ ਤੇ ਵਧੀਆ ਕੁਆਲਿਟੀ ਨਾਲ ਕਿਵੇਂ ਡੀਲ ਕਰ ਰਹੇ ਹੋ ਤੁਸੀਂ?
ਬਸ ਇਹ ਜੀ ਬਾਲਾ ਜੀ ਦਾ ਆਸ਼ੀਰਵਾਦ ਹੈ ਜੀ। ਬਹੁਤ ਸਾਲ ਦੀ ਸਾਡੇ ਫਾਦਰ ਸਾਹਿਬ ਦੀ 35 ਸਾਲ ਪੁਰਾਣੀ ਇਹ ਦੁਕਾਨ ਹੈ ਜੀ, ਉਹਨਾਂ ਦੀ ਮਿਹਨਤ ਹੈ ਜੀ।
ਹਾਂਜੀ।
ਬਾਕੀ ਗਾਹਕਾਂ ਦਾ ਬਹੁਤ ਆਸ਼ੀਰਵਾਦ ਔਰ ਪਿਆਰ ਮਿਲਦਾ ਜੀ, ਸਹਿਯੋਗ ਮਿਲਦਾ ਕਸਟਮਰ ਦਾ ਜੀ। ਹਰ ਸਾਲ ਰੱਖੜੀ ਸੇਲ ਲੱਗਦੀ ਹੈ ਜੀ।
ਮੈਂ ਆਪਣੇ ਕਸਟਮਰ ਨੂੰ ਬੇਨਤੀ ਵੀ ਕਰਨਾ ਚਾਹੁੰਦਾ ਵੀ ਜਲਦੀ ਤੋਂ ਜਲਦੀ ਵਿਜ਼ਿਟ ਕਰੋ, ਕਿਉਂਕਿ ਸਾਲ ਦੇ ਵਿੱਚ ਇਹੀ ਇੱਕ ਮਹੀਨਾ ਹੁੰਦਾ ਹੈ ਜਿਸ ਮਹੀਨੇ ਕਸਟਮਰ ਦਾ ਰੱਜ ਕੇ ਫਾਇਦਾ ਹੁੰਦਾ ਹੈ। ਮਿੱਲਾਂ ਦਾ ਕਰੋੜਾਂ ਰੁਪਏ ਦਾ ਕੱਪੜਾ ਵੇਚਦੇ ਆ, ਆਹ ਮਹੀਨੇ ਆਪਣੇ ਹੱਕ ਨਾਲ ਕਹਿ ਕੇ ਡਿਸਕਾਊਂਟ ਲੈਂਦੇ ਆ ਮਿੱਲਾਂ ਤੋਂ ਵੀ, ਵੀ ਅਸੀਂ ਆਪਣੇ ਕਸਟਮਰ ਦਾ, ਰੱਬ ਵਰਗੇ ਗਾਹਕਾਂ ਦਾ ਫਾਇਦਾ ਕਰਨਾ। ਜਾਇਜ਼ ਰੇਟ, ਸੋਹਣੀਆਂ ਚੀਜ਼ਾਂ, ਅਨਬੀਟੇਬਲ ਪ੍ਰਾਈਸ ਔਰ ਗਰੰਟਡ ਆਈਟਮਾਂ ਪ੍ਰੋਵਾਈਡ ਕਰਾ ਰਹੇ ਹਾਂ ਜੀ ਗਾਹਕਾਂ ਨੂੰ।
ਤੇ ਜਿਹੜੀ ਇਹ ਸੇਲ ਹੈ ਕਦੋਂ ਤੱਕ ਹੈ ਸਰ?
ਇਹ ਰੱਖੜੀ ਤੱਕ ਚੱਲੇਗੀ ਜੀ, ਧਮਾਕੇ ਨਾਲ ਚੱਲੇਗੀ। ਰੋਜ਼ ਨਵੇਂ ਪਾਰਸਲ ਆਉਣਗੇ, ਰੋਜ਼ ਨਵਾਂ ਸਟਾਕ ਆਏਗਾ, ਰੋਜ਼ ਨਵੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਤੇ ਮੈਂ ਉੱਪਰ ਇੱਕ ਚੀਜ਼ ਹੋਰ ਵੀ ਨੋਟਿਸ ਕੀਤੀ, ਤੁਹਾਡੇ ਪਾਰਸਲ ਬੜੇ ਪੈਕ ਹੁੰਦੇ ਨੇ ਸਰ।
ਹਾਂਜੀ, ਇਹ ਪਾਰਸਲ ਐਕਚੁਅਲੀ ਕੀ ਹੈ, ਜਿਵੇਂ ਵੀਡੀਓ ਕਾਲ ਤੇ ਕਸਟਮਰ ਦੇਖਦਾ ਨਾ, ਜਿਵੇਂ ਕਿਸੇ ਨੇ 50,000 ਦਾ, 10,000 ਦਾ, 20,000 ਦਾ ਕੱਪੜਾ ਲੈਣਾ, ਤਾਂ ਦੋ ਲੜਕੇ ਵੀਡੀਓ ਕਾਲ ਤੇ ਲੱਗੇ ਰਹਿੰਦੇ ਨੇ ਤੇ ਉਹ ਪਾਰਸਲ ਪੈਕ ਹੋਈ ਜਾਂਦੇ ਆ।
ਓਕੇ, ਮਤਲਬ ਇੱਥੇ ਸਿਲੈਕਟ ਕਰਕੇ ਪੈਕ ਹੋ ਜਾਂਦਾ।
ਹਾਂ, ਜੇ ਕੋਈ ਦੂਰ ਦਾ ਕਸਟਮਰ ਹੈ, ਕਿਸੇ ਨੇ ਸ਼ਾਪ ਕਰਨੀ ਹੈ, ਉਹ ਆ ਨਹੀਂ ਸਕਦਾ, ਤਾਂ ਉਹ ਵੀਡੀਓ ਕਾਲ ਤੇ ਅਸੀਂ ਉਹਨੂੰ ਫੈਸਿਲਿਟੀ ਪ੍ਰੋਵਾਈਡ ਕਰਾਉਂਦੇ ਹਾਂ ਜੀ।
ਠੀਕ ਹੈ ਜੀ।
ਜੀ, thank you ਜੀ।
ਓਕੇ।
ਤੁਸੀਂ ਅੱਗੇ ਹੀ ਬਹਿ ਜਾਓ। ਅਸੀਂ ਫਿਰ ਉਸ ਤੋਂ ਬਾਅਦ ਵੀਡੀਓ ਨਹੀਂ ਬਣਾਈ ਹੈਗੀ। ਮੈਂ ਤੁਹਾਨੂੰ ਦੱਸਣਾ ਸੀਗਾ, ਅਸੀਂ ਗਏ ਸੀ ਕ੍ਰਿਸ਼ਨ ਦੀ ਹੱਟੀ, ਉੱਥੇ ਬਹੁਤ ਜ਼ਿਆਦਾ ਵੈਰਾਈਟੀ ਹੈ ਤੇ ਖਾਸ ਕਰਕੇ ਵੀ ਰੱਖੜੀ ਸਾਲ ਪਿੱਛੋਂ ਆਉਂਦੀ ਹੈ, ਤਾਂ ਰੱਖੜੀ ਤੇ ਲੱਗਦਾ ਉਹਨਾਂ ਦਾ ਆਫਰ। ਇਹ ਤੁਸੀਂ ਲੁਤਫ ਉਠਾਓ ਸਾਰੇ ਜਣੇ, ਇਹ ਮੌਕਾ ਕਦੇ ਵੀ ਨਹੀਂ ਛੱਡਣਾ ਚਾਹੀਦਾ ਆਪਾਂ ਨੂੰ। ਤੇ ਬਹੁਤ ਵਧੀਆ ਵੈਰਾਈਟੀ ਸੀਗੀ ਉਹਨਾਂ ਦੀ। ਤੇ ਇੱਥੇ ਹੀ ਮੈਂ ਵੀਡੀਓ ਦਾ ਕਰਦੀ ਹਾਂ ਐਂਡ, ਤੇ ਅੱਗੇ ਹੋਰ ਨਵੀਂ ਵੀਡੀਓ ਲੈ ਕੇ ਆਉਂਗੀ ਤੁਹਾਡੇ ਨਾਲ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ। ਓਕੇ ਜੀ, ਬਾਏ ਬਾਏ।